ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਨਸ਼ਾ ਮੁਕਤ ਪੰਜਾਬ ਇਕਾਈ ਜ਼ਿਲ੍ਹਾ ਮਾਨਸਾ ਦੇ ਇਸ YouTube channel @Jaspal Singh Dhillon NMP Mansa ਤੇ ਆਪ ਜੀ ਦਾ ਸਵਾਗਤ ਹੈ। ਨਸ਼ਾ ਮੁਕਤ ਪੰਜਾਬ ਦਾ ਇੱਕ ਸੁਪਨਾ ਤੁਸੀਂ ਨੇ, ਅਸੀਂ ਨੇ, ਇਹਨਾਂ ਨੇ, ਉਹਨਾਂ ਨੇ, ਅਸੀਂ ਨੇ, ਸਭ ਨੇ ਮਿਲ ਕੇ ਲਿਆ ਤੇ ਉਮੀਦ ਹੈ ਕਿ ਅਸੀਂ ਇਸ ਸੁਪਨੇ ਨੂੰ ਪੂਰਾ ਕਰਾਂਗੇ। ਸਾਡਾ ਪੰਜਾਬ ਇੱਕੋ ਦਿਨ ਦੇ ਵਿੱਚ ਜਾਂ 2, 4, 10 ਸਾਲਾਂ ਦੇ ਵਿੱਚ ਨਸ਼ੇ ਦੀ ਲਪੇਟ 'ਚ ਨਹੀਂ ਆਇਆ। ਇਸ ਦੇ ਲਈ ਲੰਬਾ ਸਮਾਂ ਲੱਗਿਆ। ਜਿਸ ਤਰ੍ਹਾਂ ਕਿ ਕਿਸੇ ਮਨੁੱਖ ਨੂੰ ਕੋਈ ਗੱਲ ਮਨਾਉਣ ਦੇ ਲਈ ਕਈ ਵਾਰ ਕੁਝ ਤਾਕਤਾਂ ਵੱਲੋਂ ਮਜਬੂਰ ਕਰ ਲਿਆ ਜਾਂਦਾ ਹੈ, ਬੇਬਸ ਕਰ ਲਿਆ ਜਾਂਦਾ ਹੈ, ਆਰਥਿਕ ਤੌਰ ਤੇ ਤੋੜ ਕੇ, ਮਾਨਸਿਕ ਤੌਰ ਤੇ ਤੋੜ ਕੇ। ਇਸੇ ਤਰ੍ਹਾਂ ਸਾਡੇ ਜੋ ਪੰਜਾਬੀ ਫਿਤਰਤ ਹੈ, ਪੰਜਾਬ ਦੀ ਜੋ ਨੌਜਵਾਨ ਪੀੜ੍ਹੀ ਹੈ, ਉਹਨੂੰ ਵੀ ਇਸੇ ਤਰ੍ਹਾਂ ਦੇ ਹੱਥ ਕੰਡਿਆਂ ਦੇ ਨਾਲ ਮਜਬੂਰ ਕੀਤਾ ਗਿਆ ਕਿ ਉਹ ਨਸ਼ਿਆਂ ਵੱਲ ਜਾ ਸਕਣ। ਜਿਵੇਂ ਕਿ ਗੱਲ ਸ਼ੁਰੂ ਕਰਦੇ ਹਾਂ, 13 ਅਪ੍ਰੈਲ 1919 ਜਲਿਆਂਵਾਲੇ ਬਾਗ ਦਾ ਕਾਂਡ, ਸ਼ਹੀਦ ਊਧਮ ਸਿੰਘ ਜੀ ਦੀ ਗਾਥਾ ਆਪ ਸਭ ਜੀ ਨੇ ਸੁਣੀ ਹੈ। ਉਸ ਦਿਨ ਸਾਡਾ ਜੋ ਭਾਰਤੀ ਸਿੱਕਾ ਸੀ, ਜੋ ਭਾਰਤੀ ਰੁਪਈਆ ਸੀ, ਉਹ ਚਾਂਦੀ ਦਾ ਸੀ। ਉਸ ਸਮੇਂ 1 ਰੁਪਿਆ 50 ਅਮਰੀਕੀ ਡਾਲਰਾਂ ਦੇ ਬਰਾਬਰ ਸੀ। ਤੁਸੀਂ ਇਸ ਦੇ ਅਨੇਕਾਂ ਤੱਥ ਗੂਗਲ ਤੇ, ਇੰਟਰਨੈਟ ਤੇ ਵੇਖ ਸਕਦੇ ਹੋ ਕਿ 1919, 1920 ਦੇ ਵਿੱਚ ਭਾਰਤੀ 1 ਰੁਪਿਆ 50 USD American dollars ਦਾ ਬਰਾਬਰ ਸੀ, ਕਿਉਂਕਿ ਉਦੋਂ ਤੱਕ ਸਾਡੇ ਭਾਰਤੀ ਲੋਕ, ਸਾਡੇ ਪੰਜਾਬੀ ਸਮਾਜ ਦੇ ਵਿੱਚ ਅਸੀਂ ਸਭ ਕੁਝ ਆਪਣੇ ਘਰ ਦਾ ਬਣਾਉਂਦੇ ਸੀ। ਸਾਡੀ ਜੋ ਬਾਹਰਲੇ ਦੇਸ਼ਾਂ ਤੇ, ਬਾਹਰਲੀਆਂ ਕੰਪਨੀਆਂ ਤੇ ਜੋ ਡਿਪੈਂਡੈਂਸੀ ਸੀ, ਉਹ ਜ਼ੀਰੋ ਸੀ। ਅਸੀਂ ਘਰਾਂ ਦੇ ਵਿੱਚ ਖੱਦਰ ਦੇ ਕੱਪੜੇ ਬੁਣਦੇ ਸੀ, ਉਹੀ ਪਾਉਂਦੇ ਸੀ, ਗੰਨੇ ਉਗਾਉਂਦੇ ਸੀ, ਉਹਦਾ ਗੁੜ ਸੀ। ਉਸੇ ਤਰ੍ਹਾਂ ਦਾ ਅਸੀਂ ਸਾਡਾ ਜਿਹੜਾ ਸਾਡਾ ਰਹਿਣ ਸਹਿਣ ਸੀ, ਵਟਾਂਦਰਾ ਸਿਸਟਮ ਸੀ। ਕਿਸੇ ਨੂੰ ਕਣਕ ਦੇ ਕੇ ਅਸੀਂ ਕੱਪੜੇ ਸਿਲਾ ਲਏ, ਕਿਸੇ ਨੂੰ ਸਬਜ਼ੀਆਂ ਦੇ ਕੇ ਅਸੀਂ ਦੋ ਕੰਮ ਕਰਾ ਲਏ। ਇਸ ਤਰ੍ਹਾਂ ਸਾਡਾ ਜਿਹੜਾ ਦੇਸ਼ ਸੀ, ਉਹ ਖੇਤੀ ਪ੍ਰਧਾਨ ਦੇਸ਼ ਸੀ ਤੇ ਅਸੀਂ ਸਵਦੇਸ਼ੀ ਸੀਗੇ, ਸਵੈ ਨਿਰਭਰ ਸੀਗੇ। 1947 ਦੇ ਵਿੱਚ ਸਾਡਾ ਜੋ ਰੁਪਿਆ ਸੀ, ਉਹ ਅਮਰੀਕੀ ਡਾਲਰ ਦੇ ਬਿਲਕੁਲ ਬਰਾਬਰ ਹੋ ਗਿਆ, ਕਿਉਂਕਿ ਉਦੋਂ ਤੱਕ ਅਸੀਂ ਕੁਝ ਵਸਤੂਆਂ ਬਾਹਰ ਤੋਂ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ ਸੀ, ਜਿਨ੍ਹਾਂ ਦੇ ਵਿੱਚ ਚਾਹ ਪੱਤੀ, ਲੂਣ ਅਤੇ ਸ਼ਾਇਦ ਇੱਕ ਦੋ ਕੱਪੜੇ ਜਾਂ ਜੁੱਤੇ ਵਗੈਰਾ ਆ ਚੁੱਕੇ ਸੀ।
ਸਮੇਂ ਦੇ ਨਾਲ ਜੋ ਈਸਟ ਇੰਡੀਆ ਕੰਪਨੀ ਤਾਂ ਚਲੀ ਗਈ, ਪਰ ਉਹਨਾਂ ਦਾ ਪ੍ਰਭਾਵ ਸਾਡੇ ਤੇ ਚਲੇ ਜਾਣ ਦੀ ਬਜਾਏ ਵੱਧਦਾ ਹੀ ਚਲਾ ਗਿਆ, ਜਿਹਦੇ ਸਿੱਟੇ ਵਜੋਂ ਅਸੀਂ ਅੱਜ ਆਪਣੇ ਘਰਾਂ ਦੇ ਵਿੱਚ, ਪਿੰਡਾਂ 'ਚ, ਸ਼ਹਿਰਾਂ 'ਚ, ਜਿੱਥੇ ਵੀ ਰਹਿੰਦੇ ਹਾਂ, ਸਵੇਰ ਤੋਂ ਲੈ ਕੇ, ਅੱਖਾਂ ਖੁੱਲ੍ਹਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਵਿਦੇਸ਼ੀ ਕੰਪਨੀਆਂ ਨੂੰ ਫਾਇਦਾ ਦੇਣ ਦੇ ਵਿੱਚ ਲੱਗੇ ਹੋਏ ਹਾਂ। ਅਸੀਂ ਉੱਠਦੇ ਹਾਂ, ਸਾਡੇ ਬੱਚੇ ਉੱਠਦੇ ਆ, ਸਭ ਤੋਂ ਪਹਿਲਾਂ ਅਸੀਂ ਟੁੱਥ ਬਰੱਸ਼ ਲੈਂਦੇ ਹਾਂ। ਉਹ ਜੋ ਵੀ ਬਰੱਸ਼ਸ ਨੇ, B12 ਹੈ, B9 ਹੈ, ਸੌਫਟ ਹੈ, ਅਲਟਰਾ ਸੌਫਟ ਹੈ, ਕੋਲਗੇਟ ਹੈ, ਪੈਪਸੋਡੈਂਟ ਹੈ, ਸਾਰੇ ਵਿਦੇਸ਼ੀ ਕੰਪਨੀਆਂ ਦੇ ਪ੍ਰੋਡਕਟ ਨੇ। ਅਸੀਂ ਦਾਤਣਾ ਭੁੱਲ ਕੇ ਉਹਨਾਂ ਕੰਪਨੀਆਂ ਨੂੰ ਮੁਨਾਫਾ ਦੇਣ ਦੇ ਲਈ ਉਹਨਾਂ ਨੂੰ ਮੂੰਹ ਦੇ ਵਿੱਚ ਪਾ ਲੈਂਦੇ ਹਾਂ। ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਸਾਡੇ ਪਹਿਨਣ ਵਾਲੇ ਕੱਪੜੇ ਕਿੰਨੇ ਹੀ ਬ੍ਰਾਂਡਡ ਕੱਪੜੇ ਨੇ, ਬ੍ਰਾਂਡਡ ਸ਼ੂਜ਼ ਨੇ, ਸਾਡੇ ਲੈਪਟਾਪ, ਸਾਡੀਆਂ LCDs, ਸਾਡੇ ਮੋਬਾਈਲ ਫੋਨ, ਆਈਫੋਨ ਦੀ ਸੀਰੀਜ਼, ਐਪਲ ਦੀ ਸੀਰੀਜ਼, ਸਾਡੀਆਂ ਕਈ ਗੱਡੀਆਂ ਵੀ ਬਾਹਰ ਦੀਆਂ ਨੇ। ਤਾਂ ਕੁੱਲ ਮਿਲਾ ਕੇ ਕਹਿ ਲਈਏ ਕਿ ਬੇਸ਼ੱਕ ਅੰਗਰੇਜ਼ ਚਲੇ ਗਏ, ਪਰ ਉਹਨਾਂ ਦੀ ਜੋ ਸੋਚ, ਜੋ ਪ੍ਰਵਿਰਤੀ ਸੀ ਇੰਡੀਆ ਨੂੰ ਲੁੱਟਣ ਦੀ, ਉਹ ਅੱਜ ਵੀ ਬਰਕਰਾਰ ਹੈ। ਅਸੀਂ ਲੁੱਟੇ ਜਾ ਰਹੇ ਹਾਂ। ਇੱਕ ਲੁੱਟਿਆ, ਕੁੱਟਿਆ, ਪੱਟਿਆ ਮਨੁੱਖ, ਇੱਕ ਦੁਖੀ ਮਨੁੱਖ, ਇੱਕ ਉਲਝਿਆ ਮਨੁੱਖ ਕਦੇ ਵੀ ਸਮਾਜ ਦੀ ਭਲਾਈ ਦੇ ਲਈ ਨਹੀਂ ਸੋਚ ਸਕਦਾ। ਅਸੀਂ ਲੱਖ ਕਹੀਏ ਕਿ ਪੌਦੇ ਲਗਾਓ, ਪ੍ਰਦੂਸ਼ਣ ਨਾ ਕੀਤਾ ਜਾਵੇ, ਪਾਣੀ ਨਾ ਕੱਢਿਆ ਜਾਵੇ, ਪਰ ਜਦੋਂ ਤੱਕ ਅਸੀਂ ਆਪਣੇ ਆਪ ਦੇ ਵਿੱਚ ਪੂਰੇ ਨਹੀਂ ਹਾਂ, ਅਸੀਂ ਖੁਦ ਸੰਤੁਸ਼ਟ ਨਹੀਂ ਹਾਂ, ਅਸੀਂ ਭਟਕ ਰਹੇ ਹਾਂ, ਤਾਂ ਅਸੀਂ ਕੋਈ ਉਸਾਰੂ ਕਾਰਜ ਨਹੀਂ ਕਰ ਸਕਦੇ। ਅਜਿਹੇ ਟੁੱਟੀ ਹੋਈ ਆਰਥਿਕਤਾ, ਬੇਰੁਜ਼ਗਾਰੀ ਦੇ ਵਿੱਚ ਅਸੀਂ ਉਤੇਜਿਤ ਹੁੰਦੇ ਹਾਂ। ਸਾਨੂੰ ਉਤੇਜਿਤ ਕਰਨ ਵਾਲੇ ਗੀਤ ਸਾਡੇ ਕੰਨੀਂ ਪੈਂਦੇ ਨੇ, ਮਿਊਜ਼ਿਕ ਕੰਨੀਂ ਪੈਂਦਾ ਹੈ, ਜਿਸ ਦੇ ਨਾਲ ਅਸੀਂ ਹੌਲੀ ਹੌਲੀ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਸਹਾਰਾ ਲਿਆ ਜਾਵੇ ਤੇ ਬਹੁਤੇ ਲੋਕ, ਖਾਸ ਕਰ ਕਿਸ਼ੋਰ ਅਵਸਥਾ ਦੇ ਜੋ ਬੱਚੇ ਨੇ, ਉਸ ਸਮੇਂ ਨਸ਼ਿਆਂ ਦੀ ਪਕੜ ਦੇ ਵਿੱਚ ਆ ਰਹੇ ਨੇ। ਆਪਣੇ ਮਕਸਦ ਤੋਂ ਭਟਕ ਕੇ ਉਹ ਨਸ਼ਿਆਂ ਦੇ ਵੱਲ ਚਲੇ ਜਾਂਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਨਸ਼ੇ ਸਾਡਾ ਹੱਲ ਨੇ, ਪਰ ਜੋ ਨਸ਼ੇ ਨੇ ਸ਼ੁਰੂ ਦੇ ਵਿੱਚ ਇਹ ਮਨੁੱਖ ਨੂੰ, ਬੱਚਿਆਂ ਨੂੰ ਸ਼ੌਂਕ, ਸ਼ੌਂਕ ਤੋਂ ਲੋੜ ਤੇ ਲੋੜ ਤੋਂ ਮਜਬੂਰੀ ਤੱਕ ਲੈ ਜਾਂਦੇ ਨੇ। ਸੋ ਜੇ ਅਸੀਂ ਆਪਣੇ ਰਹਿਣ ਸਹਿਣ ਨੂੰ ਸਾਦਾ ਕਰ ਲਈਏ, ਸਾਡੀਆਂ ਲੋੜਾਂ ਘਟ ਜਾਵਣ, ਤਾਂ ਹੌਲੀ ਹੌਲੀ ਜੋ ਸਾਡਾ ਅਚੇਤ ਮਨ ਹੈ, ਸਾਡਾ ਸਬਕੌਂਸ਼ੀਅਸ ਮਾਈਂਡ ਹੈ, ਜਿਹੜਾ ਅਚੇਤ ਮਨ ਤੇ ਸੁਚੇਤ ਮਨ ਨੇ ਦੋਨੋਂ ਸਾਨੂੰ ਸਾਡੇ ਆਪੇ ਵੱਲ ਲੈ ਕੇ ਆਉਣਗੇ ਤੇ ਅਸੀਂ ਨਸ਼ਿਆਂ ਤੋਂ ਨਿਜਾਤ ਪਾ ਸਕਦੇ ਹਾਂ। ਸੋ ਇਸ ਵੀਡੀਓ ਦੇ ਵਿੱਚ ਸਿਰਫ ਆਪ ਜੀ ਨੂੰ ਇਹ ਗੁਜ਼ਾਰਿਸ਼ ਹੈ ਕਿ ਜਦੋਂ ਤੱਕ ਅਸੀਂ ਸਵਦੇਸ਼ੀ ਨਹੀਂ ਹੁੰਦੇ, ਅਸੀਂ ਸਵੈ ਨਿਰਭਰ ਨਹੀਂ ਹੋ ਸਕਦੇ। ਦੂਸਰਿਆਂ ਤੇ ਨਿਰਭਰਤਾ ਰੱਖਾਂਗੇ ਤਾਂ ਸਾਨੂੰ ਉਹਨਾਂ ਦੀਆਂ ਕੁਝ ਗੱਲਾਂ, ਕੁਝ ਪ੍ਰਵਿਰਤੀਆਂ ਦਾ ਵੀ ਸ਼ਿਕਾਰ ਹੋਣਾ ਪਏਗਾ। ਸੋ ਆਓ ਸਾਦੇ ਹੋਈਏ, ਸਵਦੇਸ਼ੀ ਹੋਈਏ, ਆਪਣੇ ਪਿਆਰੇ ਪੰਜਾਬ ਅਤੇ ਦੇਸ਼ ਭਾਰਤ ਨੂੰ ਬਚਾਉਣ ਦੀ ਗੱਲ ਕਰੀਏ। ਬਹੁਤ ਬਹੁਤ ਧੰਨਵਾਦ।